ਨਗਰ ਕੀਰਤਨ ਜਿਹੜਾ ਇੱਥੇ ਕੱਢਿਆ ਗਿਆ ਜੀ, ਉਹਦੇ ਬਾਰੇ।
ਜੋ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬੇ ਕਮਾਲ ਪੁੱਤਰਾਂ ਦੇ ਦਾਨੀ, ਉਹਨਾਂ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਜੋ 6 ਤਰੀਕ ਨੂੰ ਦਿਨ ਸੋਮਵਾਰ ਨੂੰ ਉਹਨਾਂ ਦੇ ਗੁਰਪੁਰਬ ਆ ਰਹੇ ਹਨ, ਉਹਨਾਂ ਦੇ ਸੰਬੰਧ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਤੋਂ ਆਰੰਭ ਹੋ ਕੇ ਪਰਿਕਰਮਾ ਕਰਦਾ ਹੋਇਆ ਅੱਜ ਡੇਹਲੋਂ ਰੋਡ ਗੁਰੂ ਗੋਬਿੰਦ ਸਿੰਘ ਮਾਰਗ ਤੇ ਪਹੁੰਚਿਆ, ਜਿੱਥੇ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਹੈ। ਉੱਥੋਂ ਦੀਆਂ ਸੰਗਤਾਂ ਨੇ ਬੜਾ ਜੋਸ਼ੋ ਖਰੋਸ਼ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ। ਹੁਣ ਇਸ ਤੋਂ ਲੰਗਰ ਪਾਣੀ ਛਕ ਕੇ ਇੱਥੋਂ ਚਾਲੇ ਪਾਉਣਗੇ। ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ, ਤੁਹਾਡੇ ਸਮੂਹ ਪੱਤਰਕਾਰ ਭਾਈਚਾਰੇ ਦਾ ਔਰ ਇੱਥੇ ਸਾਰੀਆਂ ਸੰਗਤਾਂ ਪਹੁੰਚੀਆਂ ਨੇ, ਸਾਰੀਆਂ ਨੂੰ ਜੀ ਆਇਆਂ ਆਖਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਆਗਮਨ ਪੁਰਬ ਦੇ ਵਿੱਚ ਸਾਰੀਆਂ ਸੰਗਤਾਂ ਨੂੰ, ਗੁਰੂ ਨਾਨਕ ਨਗਰ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਤੁਸੀਂ ਸਾਰੇ ਪੱਤਰਕਾਰ ਦੇਖ ਹੀ ਰਹੇ ਹੋ, ਸਵੇਰ ਦੇ ਲਾਈਵ ਚਲਾ ਰਹੇ ਹੋ। ਸੰਗਤਾਂ ਦਾ ਇਕੱਠ ਮਾਰਦਾ ਇਕੱਠ ਆ। ਗੁਰਦੁਆਰਾ ਸਾਹਿਬ ਤੋਂ 9 ਵਜੇ ਸ਼ੁਰੂ ਹੋਇਆ ਸੀਗਾ। ਗੁਰਦੁਆਰਾ ਸਾਹਿਬ ਤੋਂ ਚੱਲ ਕੇ ਪੁਰਾਣੀ ਦਾਣਾ ਮੰਡੀ, ਪੁਰਾਣੀ ਦਾਣਾ ਵਾਪਸ ਹੋ ਕੇ ਗੁਰੂ ਅਰਜਨ ਦੇਵ ਗੁਰਦੁਆਰੇ, ਹੁਣ ਡੇਹਲੋਂ ਰੋਡ ਤੇ ਗੁਰੂ ਗੋਬਿੰਦ ਸਿੰਘ ਗੁਰਦੁਆਰੇ, ਇੱਥੇ ਪ੍ਰਸਾਦਾ ਛਕਿਆ ਗੁਰੂ ਸਾਹਿਬ ਦਾ। ਤੇ ਸੰਗਤਾਂ ਦਾ ਬਹੁਤ ਸਹਿਯੋਗ ਆ, ਸੇਵਾ ਸੁਸਾਇਟੀਆਂ ਦਾ, ਪ੍ਰਬੰਧਕ ਕਮੇਟੀਆਂ, ਟਰੱਕ ਯੂਨੀਅਨ, ਟੈਂਪੂ ਯੂਨੀਅਨ ਦਾ, ਸਾਰੇ ਬਹੁਤ ਸਹਿਯੋਗ ਕਰ ਰਹੇ ਨੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਹਜੇ ਵੀ 4 ਘੰਟੇ ਲੱਗ ਜਾਣਗੇ ਗੁਰਦੁਆਰਾ ਸਾਹਿਬ ਵਾਪਸ ਆਉਣ ਤੱਕ।
ਕੀ ਇੱਥੇ ਦੋ ਗੁਰਦੁਆਰੇ ਆ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਸਾਹਨੇਵਾਲ ਵਿੱਚ?
ਨਹੀਂ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਇਤਿਹਾਸਕ ਗੁਰਦੁਆਰਾ ਉਹੀ ਆ, ਚਰਨ ਛੋਹ ਔਰ ਰਸਨਾ ਸੋ ਪ੍ਰਾਪਤ।
ਇੱਕ ਦਮਦਮਾ ਸਾਹਿਬ ਗੁਰਦੁਆਰਾ ਵੀ ਗੁਰੂ ਸਾਹਿਬ ਨਾਲ ਸੰਬੰਧਿਤ ਆ।
ਹਾਂਜੀ, ਗੁਰਦੁਆਰਾ ਸਾਹਨੇਵਾਲ ਦਮਦਮਾ ਸਾਹਿਬ ਤੇ ਉਦੋਂ ਘੇਰਾ ਸਾਹਿਬ, ਉਹ ਇਤਿਹਾਸਕ ਗੁਰਦੁਆਰੇ ਨੇ। ਅਨੰਦਪੁਰ ਸਾਹਨੇਵਾਲ 'ਚ ਇਹ ਉਰਲੇ ਪਾਸੇ ਇੱਕ ਇਤਿਹਾਸਕ ਗੁਰਦੁਆਰਾ, ਇਹ ਗੁਰੂ ਗੋਬਿੰਦ ਸਾਹਿਬ ਦੇ ਉਹਨਾਂ ਨਾਂ ਤੇ ਆ ਜੋ ਲਿਖਿਆ ਹੁੰਦਾ।
ਜਿਹੜਾ ਕਿ ਪਹਿਲਾ ਗੁਰਦੁਆਰਾ ਦਿੱਲੀ ਰੋਡ ਤੇ ਆ, ਜਿਹੜਾ ਜੀਟੀ ਰੋਡ ਤੇ ਆ, ਜਿੱਥੇ ਮਹਾਰਾਜ ਨੇ ਚਰਨ ਪਾਏ। ਕਹਿੰਦੇ ਲਾਹੌਰ ਤੋਂ ਲੈ ਕੇ ਦਿੱਲੀ ਤੱਕ ਜਿਹੜਾ
ਹਾਂਜੀ ਹਾਂਜੀ, ਜੀਟੀ ਰੋਡ ਤੇ ਸਾਰੇ ਜੀਟੀ ਰੋਡ ਤੇ ਕਲਕੱਤੇ ਤੋਂ ਲੈ ਕੇ ਲਾਹੌਰ ਤੱਕ ਦਸਵੇਂ ਪਾਤਸ਼ਾਹ ਦਾ ਜੋ ਇੱਕ ਇੱਕ ਸਥਾਨ ਆ ਜੀਟੀ ਰੋਡ ਤੇ ਗੁਰਦੁਆਰਾ ਸਾਹਿਬ ਅਨੰਦਪੁਰ ਪਾਤਸ਼ਾਹੀ ਦਸਵੀਂ।
ਇੱਥੇ ਕੀ ਵਰ ਦੇ ਕੇ ਗਏ ਸੀ ਗੁਰੂ ਸਾਹਿਬ?
ਗੁਰੂ ਸਾਹਿਬ ਉਹਨਾਂ ਨੇ ਸੰਗਤਾਂ ਜ਼ਿਆਦਾ ਉਹਨਾਂ ਨੇ ਸੇਵਾ ਕੀਤੀ, ਉਹ ਗੁਰੂ ਸਾਹਿਬ ਪ੍ਰਸੰਨ ਹੋਏ ਬਹੁਤ। ਉਹ ਕਹਿੰਦੇ ਮੈਨੂੰ ਅਨੰਦਪੁਰ ਸਾਹਿਬ ਵਰਗੀ ਇੱਥੇ ਠੰਡੀ ਹਵਾ ਮਹਿਸੂਸ ਹੋ ਰਹੀ ਆ, ਉਹਨਾਂ ਨੇ ਵਰ ਦਿੱਤਾ ਸੀ। ਅਨੰਦਪੁਰ ਜੋ ਸਾਹਮਣੇ ਅਨੰਦਪੁਰ ਜੋ ਵੀ ਇੱਥੇ ਆਉਂਦਾ ਸੰਗਤ ਕਿਰਾਏ ਤੇ ਆਉਂਦਾ, ਉਹ ਇੱਥੇ ਹੋ ਕੇ ਰਹਿ ਜਾਂਦਾ।
ਤੇ ਪੰਚਾਇਤ ਨੂੰ ਵੀ ਕੋਈ
ਹਾਂ, ਪੰਚਾਇਤ ਨੂੰ ਸਾਹਮਣੇ ਵਾਲੇ ਦਿਨ ਉਹਨਾਂ ਨੇ ਗੁਰੂ ਸਾਹਿਬ ਨੇ ਪੰਚਾਇਤ ਨੂੰ ਸੁਨੇਹਾ ਦਿੱਤਾ, ਉਹ ਪੰਚਾਇਤ ਉੱਥੇ ਆਈ ਨੀ ਗੀ। ਉਹ ਕਹਿੰਦੇ ਵੀ ਪੰਚਾਇਤ ਇੱਥੇ ਹੈ ਨੀ ਗੀ ਜੀ। ਇਸ ਤਰ੍ਹਾਂ ਪੰਚਾਇਤ ਜੁੜਦੀ ਨਹੀਂ, ਜੋ ਵੀ ਪ੍ਰਧਾਨ ਬਣਦਾ ਉਹ ਤੁਹਾਨੂੰ ਪਤਾ ਹੀ ਹੈ ਇਤਿਹਾਸ ਸਾਰਾ, ਮੈਂ ਨਹੀਂ ਦੱਸਣਾ ਚਾਹੁੰਦਾ।
ਇਹ ਅੱਜ ਵੀ ਪ੍ਰਧਾਨਗੀ ਦਾ ਸਮੇਂ ਕਿਤੇ ਨਾ ਕਿਤੇ ਉਹ ਵੀ ਲੇਟ ਹੋ ਰਿਹਾ ਵਾ।
ਹਾਂ, ਲੇਟ ਹੋ ਰਿਹਾ, ਪਰ ਉਹਨਾਂ ਦਾ ਕਿਉਂ ਲੇਟ ਹੋ ਰਿਹਾ ਉਹ ਪਾਰਟੀ ਉਹਨਾਂ ਨੂੰ ਪਤਾ, ਆਪ ਪਾਰਟੀ ਨੂੰ ਪਤਾ, ਪਰ ਉਹਨਾਂ ਕੋਲੇ
ਇਹਦੇ ਗੁਰੂ ਸਾਹਿਬ ਦੇ ਬਚਨਾਂ ਦੀ ਤਾਕਤ ਨਾਲ ਹੀ ਇਹ ਸਾਰਾ ਹੋ ਰਿਹਾ।
ਦੇਖੋ, ਪਰ ਉਹਨਾਂ ਕੋਲ ਬਹੁਮਤ ਆ, ਤਾਂ ਪ੍ਰਧਾਨ ਉਹਨੇ ਬਣਾਈ ਜਾਣਾ ਉਹਨਾਂ ਨੇ ਆਪਣਾ।
ਠੀਕ ਹੈ।
ਹੋਣਗੇ।
ਇਹ ਜੋ ਵਿਸ਼ਾਲ ਨਗਰ ਕੀਰਤਨ ਆਪਣੇ ਗੁਰੂ ਘਰ ਰੇਰੂ ਸਾਹਿਬ ਤੋਂ ਕੱਢਿਆ ਗਿਆ ਹੈ, ਇਹ ਆਪਣੇ ਮੰਡੀ ਦੇ ਵਿੱਚ ਦੀ ਹੁੰਦਾ ਹੋਇਆ ਡੇਹਲੋਂ ਰੋਡ ਤੇ ਪਹੁੰਚਿਆ ਹੈ। ਗੁਰਪੁਰਬ ਦੀਆਂ ਮੈਂ ਆਪਣੇ ਵੱਲੋਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ।